ਨ ਫ਼ੌਜੋ ਨ ਫ਼ਰਸ਼, ਨ ਸਾਜ਼ੋ ਨ ਬਾਜ਼ੋ ਨ ਫ਼ੌਜੋ ਨ ਫ਼ਰਸ਼। ਨ ਸਾਜ਼ੋ ਨ ਬਾਜ਼ੋ ਨ ਫ਼ੌਜੋ ਨ ਫ਼ਰਸ਼। ਨ ਫ਼ੌਜੋ ਨ ਫ਼ਰਸ਼। ਨ ਫ਼ਰਸ਼। ਅਰਸ਼। ਨ ਫ਼ੌਜੋ ਨ ਫ਼ਰਸ਼, ਨ ਸਾਜ਼ੋ ਨ ਬਾਜ਼ੋ ਨ ਫ਼ੌਜੋ ਨ ਫ਼ਰਸ਼। ਨਿਸ਼ਾਨ ਸਾਹਿਬ ਦੇ ਬਸਤਰਾਂ ਦੀ ਸੇਵਾ ਹੋ ਰਹੀ। ਹਾਈਡ੍ਰੋਲਿਕ ਨਿਸ਼ਾਨ ਸਾਹਿਬ, ਗੁਰਦੁਆਰਾ ਖੂਈਸਰ ਸਾਹਿਬ। ਐਸ਼ ਅਰਸ਼, ਨ ਸਾਜ਼ੋ ਨ ਬਾਜ਼ੋ ਨ ਫ਼ੌਜੋ ਨ ਫ਼ਰਸ਼। ਨ ਸਾਜ਼ੋ ਨ ਬਾਜ਼ੋ ਨ ਫ਼ੌਜੋ ਨ ਫ਼ਰਸ਼, ਨ ਸਾਜ਼ੋ ਨ ਬਾਜ਼ੋ ਨ ਫ਼ੌਜੋ ਨ ਫ਼ਰਸ਼। ਲੰਗਰਾਂ ਦੀਆਂ ਸੇਵਾਵਾਂ, ਬੀਬੀਆਂ, ਬੱਚੇ ਸਾਰੇ ਲੰਗਰਾਂ ਦੀਆਂ ਸੇਵਾਵਾਂ 'ਚ ਜੁਟੇ ਆ।
ਮਿਕਸ ਸਬਜ਼ੀ ਬਣਨੀ ਆ, ਮਿਕਸ ਸਬਜ਼ੀ ਬਣ ਰਹੀ ਹੈ ਜੀ ਸੰਗਤਾਂ ਵਾਸਤੇ। ਇੱਕ, ਦੋ, ਦੂਜਾ ਉੱਧਰ ਪਰੇ ਤੀਜਾ। ਇਹ ਦੁੱਧ ਖੀਰ ਵਾਸਤੇ। ਵਾਹ ਜੀ ਵਾਹ, ਦੇਖੋ ਸਿੱਖ ਸੰਗਤਾਂ, ਪੂਰਾ ਆਧੁਨਿਕ ਆਧੁਨਿਕ ਲੰਗਰ ਹਾਲ ਜੋ ਸਤਿਗੁਰਾਂ ਦੀ ਬਖਸ਼ਿਸ਼ ਦਾ ਸਦਕਾ। ਦਾਲਾਂ ਦੇਖੋ, ਇੱਕ ਪਤੀਲਾ, ਦੂਸਰਾ ਦੇਗਾ। ਆਜੋ ਜੀ। ਇੱਧਰ ਇਹ ਸਬਜ਼ੀਆਂ ਦੇ ਇੱਕ, ਦੋ ਤੇ ਉਹ ਉੱਪਰ ਤੀਸਰਾ, ਤਿੰਨ ਦੇਗੇ ਸਬਜ਼ੀ ਦੇ। ਫ਼ਰਸ਼, ਨ ਸਾਜ਼ੋ ਨ ਬਾਜ਼ੋ ਨ ਫ਼ੌਜੋ ਨ ਫ਼ਰਸ਼। ਸੋ ਬੱਚੇ ਕੀਰਤਨ ਕਰਕੇ ਬਾਹਰ ਆ ਗਏ ਆ। ਹੁਣ ਬੀਬੀਆਂ ਦਾ, ਸੁਖਮਨੀ ਸਾਹਿਬ ਦਾ ਜੋ ਜੱਥਾ ਹੈ, ਉਹਨਾਂ ਦੀ ਹੁਣ ਵਾਰੀ ਆ। ਸੋ ਬੀਬੀਆਂ ਹੁਣ, ਸੁਖਮਨੀ ਸਾਹਿਬ ਵਾਲੀਆਂ ਬੀਬੀਆਂ ਜੱਥਾ, ਉਹ ਕੀਰਤਨ ਕਰਨਗੇ। ਵਾਹ ਜੀ ਵਾਹ, ਵਾਹਿਗੁਰੂ ਜੀ ਕਾ। ਸੋ ਬੀਬੀਆਂ ਜੱਥਾ ਸੈਟਿੰਗ ਹੋ ਰਹੀ ਆ। ਸੋ ਹੁਣ ਕੀਰਤਨ ਦੀ ਆਰੰਭਤਾ ਹੋ ਗਈ। ਬੀਬੀਆਂ ਦਾ ਜੱਥਾ, ਸੁਖਮਨੀ ਸਾਹਿਬ ਬੀਬੀਆਂ, ਗੁਰਦੁਆਰਾ ਖੂਹੀਸਰ ਸਾਹਿਬ।
ਵਾਰ ਕੇ ਸਿੱਖੀ ਦਾ ਬੂਟਾ ਲਾਇਆ, ਪੁੱਤਰਾਂ ਨੂੰ ਵਾਰ ਕੇ ਦਾ ਬੂਟਾ ਲਾਇਆ।
ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ, ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ। ਬੂਟਾ ਲਾਇਆ, ਸਿੱਖੀ ਦਾ ਬੂਟਾ ਲਾਇਆ, ਸਿੱਖੀ ਦਾ ਬੂਟਾ ਲਾਇਆ। ਸਿੱਖੀ ਦਾ ਬੂਟਾ ਲਾਇਆ, ਸਿੱਖੀ ਦਾ ਬੂਟਾ ਲਾਇਆ, ਸਿੱਖੀ ਦਾ ਬੂਟਾ ਲਾਇਆ। ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ। ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ।
ਦੇਖ ਦੇਖ ਜੀਵਾ ਦਰਸ਼ਨ ਸਤਿਗੁਰ ਤੇਰਾ ਜੀ, ਦੇਖ ਦੇਖ ਜੀਵਾ ਦਰਸ਼ਨ, ਦੇਖ ਦੇਖ ਜੀਵਾ ਦਰਸ਼ਨ ਜੀਵਾ, ਦੇਖ ਦੇਖ ਜੀਵਾ, ਦੇਖ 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 ਜੀਵਾ ਮੇਰਾ ਜੀ ਮੈਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀਆਂ, ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਉਠ ਸੁਖਿਆ ਬੈਠ ਸੁਖਿਆ ਭਉ ਨੀ ਲਾਗੇ ਜੈਸੇ ਦੁਨੀਆ ਰਾਖਾ ਏਕ ਮਾਰਤ ਸਗੇ ਕਾ ਅੰਤ ਤਨੀ ਰੋ ਸੋਏ ਚਿੰਤਾ ਜਾਗੇ ਚਿੰਤਾ ਜਾ ਕਾ ਤਰ ਵਰਤਨ ਤਾ ਕਾ ਸੁਖ ਵਸਿਆ ਬਾਹਰ ਸੁਖ ਪਾਇਆ ਕਉ ਨਾਨਕ ਗੁਰ ਮੰਦਰ ਦ੍ਰਿੜਾਇਆ।
ਵਾਹ।
ਜਨਮ ਜਨਮ ਕੇ ਦੁਖ ਨਿਵਾਰੇ ਸੁੱਕਾ ਮਨ ਸੁਧਾਰੇ ਦਰਸ਼ਨ ਤੇ ਅੱਲਾ ਹਰ ਕਾ ਨਾਮ ਉਚਾਰੇ। ਮੇਰਾ ਬੈਦ ਗੁਰੂ ਗੋਬਿੰਦਾ ਹਰ ਨਾਮ ਔਖਦ ਮੁਖ ਦੇ ਕਾਟੇ ਜਮ ਕੀ ਫੰਦਾ।
ਫੰਦਾ।
ਸੁਮਰਾਤ ਪੁਰਖ ਪੂਰਨ ਦਾਤੇ ਆਪੇ ਕਰਨੇਹਾਰਾ। ਆਪਣਾ ਦਾਸ ਆਪ ਉਬਾਰਾ ਨਾਨਕ ਨਾਮ ਆਧਾਰ। ਜਨਮ ਜਨਮ ਕੇ ਦੁਖ ਨਿਵਾਰੇ ਸੁੱਕਾ ਮਨ ਸੁਧਾਰੇ ਦਰਸ਼ਨ ਤੇ ਅੱਲਾ ਹਰ ਕਾ ਨਾਮ ਉਚਾਰੇ। ਮੇਰਾ ਬੈਦ ਗੁਰੂ ਗੋਬਿੰਦਾ ਹਰ ਨਾਮ ਔਖਦ ਮੁਖ ਦੇ ਕਾਟੇ ਜਮ ਕੀ ਫੰਦਾ।
ਕਾਟੇ ਜਮ ਕੀ ਫੰਦਾ, ਕਾਟੇ ਜਮ ਕੀ
ਫੰਦਾ। ਆਪਣਾ ਦਾਸ ਆਪ ਉਬਾਰਾ ਨਾਨਕ। ਮਨ ਮੰਦਰ ਤਾ ਦੇਸ ਕਲੰਦਰ ਕਟੀ ਤੀਰਥ ਨਾਵਾ ਏਕ ਸ਼ਬਦ ਮੇਰੇ ਪ੍ਰਾਨ ਨਾਥ
ਬਹੁੜ ਜਨਮ ਨਾ ਆਵਾ।
ਬੰਦੇ ਦੇ ਆਪ ਸੱਚੀ ਮੇਰੀ ਮਾਈ ਕੌਣ ਜਾਣੇ
ਪੀਰ ਪਰਾਈ ਹਮ ਨਾ। ਵਾਹਿਗੁਰੂ, ਵਾਹਿਗੁਰੂ।
ਮਨ ਮੰਦਰ ਤਾ ਦੇਸ ਕਲੰਦਰ ਕਟੀ ਤੀਰਥ ਨਾਵਾ ਏਕ ਸ਼ਬਦ ਮੇਰੇ ਪ੍ਰਾਨ ਨਾਥ ਬਹੁੜ ਜਨਮ ਨਾ ਆਵਾ। ਮਨ ਦੇ ਆਪ ਸੱਚੀ ਮੇਰੀ ਮਾਈ ਕੌਣ ਜਾਣੇ
ਪੀਰ ਪਰਾਈ ਹਮ ਨਾਹੀ।
ਅਲਖ ਪਾਰਸ
ਅਗੰਮ ਅਗੋਚਰ।
ਆਪਣੇ ਬੇਟ ਸਮਾਲੇ ਹਾਥ ਦੇ ਰਾਖੇ ਆਪਣੇ ਕੋ ਸਾਥ ਪਾਲੇ ਪਰਸੂ ਲਾਗ ਲਿਓ ਮੇਰੇ ਚੀਤ।
ਸਾਥ ਸਾਥ ਆਦਿ ਅੰਤ ਪ੍ਰਭ ਸਦਾ ਸਹਾਇ
ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਕੇ ਅਚਰਜ ਦੇਖ ਵਡਿਆਈ।
ਹਰ ਸਿਮਰਤ ਸਿਮਰ ਆਨੰਦ ਕਰ ਨਾਨਕ। ਪ੍ਰਭ ਪੂਰਨ ਪੈਜ ਰਖਾਈ।
ਸਾਹਿਬ ਡਾਢਾ ਹੋਏ ਤਿਸ ਮਾਰ ਨ ਸਕੇ ਕੋਇ, ਸਾਹਿਬ ਕਿਸੇ ਕੇ ਰਖੇ ਨਾਹੀ। ਆਪੇ ਰਖੇ ਦੇ ਵਡਿਆਈ ਤਿਸ ਤੇ ਉੱਪਰ ਨਾਹੀ ਕੋਇ। ਕੌਣ ਦੇਵੇ ਦਰ ਕਿਸ ਕੋ ਸੁਮਤੀ ਸਰਬ ਸਗਰੀ ਸਭ ਚੀਜ਼ ਲਗੇ ਵਾਚੀ। ਆਵੇ ਨ ਜਾਏ ਨਾਨਕ ਪਾਏ ਨਾਮੇ ਰਬ ਤੇ ਸਹਿ ਸੁਣਾਏ। ਨਾਨਕ ਗੁਰਮੁਖ ਵੇਖੇ ਦੂਰ ਨਿਰਾਸ਼ਾ ਸਭ ਵਿਆਪ।
ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੈ।
ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਤ ਦੇ। ਤੇਰੇ ਸੇ ਕੋ ਬਖਸ਼ ਨਾਹੀ ਜਨਮੀ ਆਵੇ ਮੇਰੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੇ ਕੋਈ ਸਤਿਗੁਰ ਕਾ ਤੀਰਥ ਦਿਲਾਸਾ।
ਦਿਲਾਸਾ।
ਨਾਮ ਧਿਆਨ ਸੁਖ ਪਦ ਪਾਈ ਨਾਸ ਬੈਰ ਇਰਾਦੇ। ਤੇਰੀ ਸ਼ਰਨ ਤੇ ਪਰਵਾਸੇ ਪੰਚ ਦੂਤ ਲੈ ਸਾਧੇ। ਗਿਆਨ ਧਿਆਨ ਕਿਛ ਕਰਨ ਨ ਜਾਣਾ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ
ਰਾਖੀ ਮੇਰੀ।
ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਅਵਰ ਨ ਸੂਝੈ ਦੂਜੀ ਠਾਰ। ਅਵਰ ਨ ਸੂਝੈ ਦੂਜੀ ਠਾਰ। ਹਾਰ ਪਰਿਓ ਤਉ ਦੁਆਰੀ। ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ। ਲੇਖਾ ਛੋਡ ਲੇਖੈ ਛੂਟੈ। ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।